ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਮੈਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਈ ਹਾਂ। ਹਾਂਜੀ, ਮੈਂ hair care ਦੀ ਵੀਡੀਓ ਕਿੰਨਾ ਟਾਈਮ ਹੋ ਗਿਆ ਸ਼ੇਅਰ ਨਹੀਂ ਸੀ ਕੀਤੀ, ਤੇ ਅੱਜ ਮੇਰੇ ਕੋਲ ਥੋੜਾ ਜਿਹਾ ਟਾਈਮ ਸੀਗਾ, ਸੋਚਿਆ ਆਪਣਾ hair care ਕਰ ਲਾਂ। ਤੇ ਆਹ ਉਹਦਾ ਹੀ ਰਿਜ਼ਲਟ ਹੈ ਜੀ, ਮੇਰੇ ਇਕੱਲੇ ਇਕੱਲੇ ਵਾਲ ਹੋਏ ਪਏ ਨੇ, ਬਹੁਤ ਹੀ ਵਧੀਆ ਏ, ਮਤਲਬ ਸਿਲਕੀ ਜਿਹੇ ਹੋਏ ਹੋਏ ਨੇ ਮੇਰੇ ਵਾਲ ਵੀ, ਹਾਲੇ ਪੂਰੀ ਤਰ੍ਹਾਂ ਸੁੱਕੇ ਨਹੀਂ ਹੈਗੇ ਤੇ ਹਵਾ ਬਹੁਤ ਚੱਲ ਰਹੀ ਹੈ, ਠੀਕ ਹੈ। ਤੇ ਇੱਕ ਮੈਂ ਰੈਮੇਡੀ ਯੂਜ਼ ਕੀਤੀ ਆ ਆਪਣੇ hair care ਦੇ ਵਿੱਚ, ਉਹ ਮੈਂ ਅੱਜ ਤੁਹਾਨੂੰ ਦੱਸੂੰਗੀ ਕਿਵੇਂ ਤੁਸੀਂ ਵੀ ਐਵੇਂ ਦੇ ਸਿਲਕੀ ਸਮੂਥ ਵਾਲ ਪਾ ਸਕਦੇ ਹੋ, ਠੀਕ ਹੈ। ਤੇ ਜ਼ਿਆਦਾ ਵੇਸਟ ਨਹੀਂ ਕਰਦੇ ਟਾਈਮ, ਚਲੋ ਜੀ ਵੀਡੀਓ ਸਟਾਰਟ ਕਰਦੇ ਹਾਂ ਕਿਵੇਂ ਬਣਾਉਣਾ ਹੈ ਆਪਾਂ। ਦੇਖੋ ਜੀ, ਆਪਾਂ ਤਾਂ ਸਭ ਤੋਂ ਪਹਿਲਾਂ ਇੱਕ ਕੌਲੀ ਵਿੱਚ ਨਾਰੀਅਲ ਦਾ ਤੇਲ ਲੈ ਲੈਣਾ। ਮੈਂ ਇੱਥੇ ਕੁਆਂਟੀਟੀ ਮੈਨੂੰ ਪਤਾ ਹੈ ਮੇਰੇ ਵਾਲਾਂ ਦੀ, ਮੈਂ ਲੈ ਲੈਣਾ, ਤੁਸੀਂ ਚਮਚੇ ਦੇ ਹਿਸਾਬ ਨਾਲ ਲੈ ਸਕਦੇ ਹੋ। ਮੈਂ ਇੱਥੇ ਦੋ ਚਮਚੇ ਲੱਤੇ ਨੇ, ਠੀਕ ਹੈ, ਤੁਸੀਂ ਇੱਕ ਚਮਚ ਵੀ ਲੈ ਸਕਦੇ ਹੋ। ਦੋ ਚਮਚੇ ਨਾਰੀਅਲ ਦੇ ਤੇਲ ਤੇ ਮੈਂ ਇੱਥੇ ਐਲੋਵੇਰਾ ਜੈਲ ਲੱਤੀ ਹੈ ਦੋ ਚਮਚੇ, ਠੀਕ ਹੈ ਜੀ। ਤੁਸੀਂ ਕੋਈ ਵੀ ਵਧੀਆ ਐਲੋਵੇਰਾ ਜੈਲ ਵਰਤ ਸਕਦੇ ਹੋ, ਠੀਕ ਹੈ। ਕੋਸ਼ਿਸ਼ ਕਰਿਓ ਟਰਾਂਸਪੇਰੈਂਟ ਹੋਵੇ, ਕੋਈ ਉਹ 'ਚ ਜ਼ਿਆਦਾ ਕੈਮੀਕਲਸ ਨਾ ਯੂਜ਼ ਹੋਣ। ਤੇ ਉਸ ਤੋਂ ਬਾਅਦ ਮੈਂ ਵਿਟਾਮਿਨ ਈ ਦੇ ਦੋ ਕੈਪਸੂਲ ਯੂਜ਼ ਕੀਤੇ ਨੇ, ਦੇਖੋ ਜੀ, ਠੀਕ ਹੈ, ਤੁਸੀਂ ਉਹ ਵਾਲੇ ਯੂਜ਼ ਕਰਨੇ ਨੇ। ਇਹਨਾਂ ਤਿੰਨੇ ਚੀਜ਼ਾਂ ਨੂੰ ਆਪਾਂ ਮਿਲਾ ਲੈਣਾ ਹੈ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾਉਣਾ ਹੈ। ਦੇਖੋ ਜਿਵੇਂ ਕਿ ਇੱਥੇ ਮੈਂ ਮਿਲਾ ਰਹੀ ਹਾਂ, ਠੀਕ ਹੈ। ਬਹੁਤ ਹੀ ਵਧੀਆ ਜਿਹਾ ਪੇਸਟ ਬਣ ਜੂਗਾ, ਇੱਕ ਥੋੜ੍ਹਾ ਜਿਹਾ ਵਾਈਟ ਜਿਹੇ 'ਚ ਹੋ ਜੂਗਾ, ਠੀਕ ਹੈ, ਐਵੇਂ ਦਾ ਪੇਸਟ ਬਣੂਗਾ ਇਹ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਆਪਣੇ ਵਾਲਾਂ 'ਤੇ ਅਪਲਾਈ ਕਰਨਾ। ਕਿਵੇਂ ਅਪਲਾਈ ਕਰਨਾ, ਆਹ ਦੇਖ ਲਓ ਜੀ, ਮੇਰੇ ਵਾਲ ਦੇਖੋ ਕਿੰਨੇ ਵਧੀਆ ਲੱਗ ਰਹੇ ਨੇ। ਵੀਡੀਓ ਰਾਤ ਦੀ ਹੈ ਜੀ, ਥੋੜ੍ਹਾ ਜਿਹਾ ਅੰਡਰਸਟੈਂਡ ਕਰਿਓ, ਠੀਕ ਹੈ, ਕਿਉਂਕਿ ਮੇਰੇ ਕੋਲ ਜ਼ਿਆਦਾ ਟਾਈਮ ਤਾਂ ਹੁੰਦਾ ਨਹੀਂ ਹੈਗਾ। ਤੇ ਇਸ ਕਰਕੇ ਇਹਨੂੰ ਆਪਾਂ ਚੰਗੀ ਤਰ੍ਹਾਂ, ਜਿਹੜਾ ਇਹ ਆਪਣਾ ਸੀਰਮ ਬਣ ਕੇ ਤਿਆਰ ਹੋ ਗਿਆ, ਇਹਨੂੰ ਆਪਾਂ ਚੰਗੀ ਤਰ੍ਹਾਂ ਆਪਣੇ ਵਾਲਾਂ 'ਚ ਲਗਾਉਣਾ ਹੈ, ਆਪਣੇ ਵਾਲਾਂ ਦੀਆਂ ਜੜ੍ਹਾਂ 'ਚ ਲਗਾਉਣਾ ਹੈ, ਕਿਉਂਕਿ ਜੜ੍ਹਾਂ ਨੂੰ ਵੀ ਪੋਸ਼ਣ ਮਿਲਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਤੁਹਾਡੇ ਵਾਲਾਂ ਨੂੰ ਸਿਲਕੀ ਸਮੂਥ ਕਰਨ ਦੇ ਨਾਲ ਨਾਲ ਤੁਹਾਡੀ Hair growth ਨੂੰ ਵੀ ਬਹੁਤ ਜ਼ਿਆਦਾ ਵਧਾਉਂਦਾ ਹੈ, ਠੀਕ ਹੈ। ਬਹੁਤ ਹੀ ਵਧੀਆ ਸੀਰਮ ਹੈ ਤੇ ਤਿੰਨ ਚੀਜ਼ਾਂ ਹੀ ਪੈਣੀਆਂ ਨੇ ਜੇ ਜਿਹੜੀਆਂ ਕਿ ਤੁਹਾਡੇ ਘਰ 'ਚ ਜ਼ਰੂਰ ਹੋਣੀਆਂ ਨੇ। ਚੰਗੀ ਤਰ੍ਹਾਂ ਇਹਨਾਂ ਨੂੰ ਮਿਲਾ ਕੇ ਚੰਗੀ ਤਰ੍ਹਾਂ ਵਾਲਾਂ ਦੀ ਮਸਾਜ ਕਰ ਲਓ। ਮੈਂ ਇਹਨੂੰ ਓਵਰਨਾਈਟ ਰੱਖ ਲਿਆ ਸੀਗਾ ਤੇ ਅਗਲੇ ਦਿਨ ਸਵੇਰੇ ਮੈਂ ਵਾਸ਼ ਕੀਤਾ ਹੈ ਆਪਣੇ ਹੇਅਰ ਨੂੰ, ਠੀਕ ਹੈ। ਚੰਗੀ ਤਰ੍ਹਾਂ ਲੈਂਥ 'ਤੇ ਵੀ ਲਗਾ ਲਓ, ਬਹੁਤ ਹੀ ਵਧੀਆ ਸਿਲਕੀ ਸ਼ਾਈਨੀ ਕੰਮ ਕਰਦਾ ਹੈ। ਤੇ ਦੇਖੋ ਮੇਰਾ ਵੀ ਹੇਅਰ ਫੋਲ ਹੁੰਦਾ ਹੈ, ਲਗਾਉਣ ਦੇ ਟਾਈਮ ਹੇਅਰ ਫੋਲ ਹੋ ਜਾਂਦਾ, ਠੀਕ ਹੈ, ਸਾਰਿਆਂ ਦਾ ਹੇਅਰ ਫੋਲ ਹੁੰਦਾ, ਨੋਰਮਲ ਗੱਲ ਹੈ, ਪੰਜਾਹ ਤੋਂ ਸੌ ਵਾਲ ਟੁੱਟਣੇ ਨੋਰਮਲ ਗੱਲ ਹੈ ਜੀ, ਠੀਕ ਹੈ। ਲੇਕਿਨ ਆਪਣਾ hair care ਨਾਲ ਦੀ ਨਾਲ ਕਰੀ ਜੋ, ਬਹੁਤ ਹੀ ਵਧੀਆ ਤੁਹਾਨੂੰ ਰਿਜ਼ਲਟ ਮਿਲੂਗਾ ਇਹਦੇ ਨਾਲ। ਜ਼ਰੂਰ ਇਹਨੂੰ ਯੂਜ਼ ਕਰਕੇ ਰੱਖਿਓ, ਠੀਕ ਹੈ ਜੀ। ਚਾਹੋ ਤਾਂ ਦੋ ਤਿੰਨ ਘੰਟੇ ਵੀ ਰੱਖ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ ਜੀ। ਸਵੇਰੇ ਲਾਓ, ਸ਼ਾਮ ਨੂੰ ਧੋ ਦਿਓ, ਲੇਕਿਨ ਮੇਰੇ ਕੋਲ ਟਾਈਮ ਨਹੀਂ ਸੀਗਾ, ਮੈਂ ਰਾਤ ਨੂੰ ਲਗਾਇਆ ਸੀ ਤੇ ਇਸ ਕਰਕੇ ਮੈਂ ਅਗਲੇ ਦਿਨ ਵਾਸ਼ ਕੀਤਾ ਹੈ ਨਾ। ਤੇ ਜੇ ਤੁਹਾਡੇ ਕੋਲ ਟਾਈਮ ਹੈ, ਤੁਸੀਂ ਇੱਕ ਘੰਟਾ ਦੋ ਘੰਟੇ ਰੱਖ ਸਕਦੇ ਹੋ, ਕੋਈ ਚੱਕਰ ਨਹੀਂ, ਠੀਕ ਹੈ। ਬਹੁਤ ਹੀ ਤੁਹਾਨੂੰ ਇਹਦਾ ਵਧੀਆ ਰਿਜ਼ਲਟ ਮਿਲੂਗਾ। ਹਵਾ ਚੱਲਣ ਕਰਕੇ ਮੈਂ ਤੁਹਾਨੂੰ ਆਪਣੇ ਵਾਲ ਨੇੜੇ ਤੋਂ ਨਹੀਂ ਦਿਖਾ ਸਕਦੀ, ਲੇਕਿਨ ਬਹੁਤ ਹੀ ਵਧੀਆ ਰਿਜ਼ਲਟ ਮਿਲਿਆ, ਤੁਸੀਂ ਯੂਜ਼ ਕਰਕੇ ਜ਼ਰੂਰ ਦੇਖੋ, ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ, ਤਾਂ ਕਿ ਮੈਂ ਹੋਰ ਵੀ ਤੁਹਾਡੇ ਲਈ hair care ਵੀਡੀਓ ਲੈ ਕੇ ਆਵਾਂ। ਤੇ ਮੈਨੂੰ ਬਹੁਤ ਸਾਰਾ ਪਿਆਰ ਦਿਓ, ਮੈਨੂੰ ਸਪੋਰਟ ਕਰਿਓ, ਠੀਕ ਹੈ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣਾ ਧਿਆਨ ਰੱਖਿਓ ਜੀ ਸਾਰੇ।